ਜਹਾਗੀਰ ਵਿੱਚ ਨੌਜਵਾਨ ਦਾ ਕਤਲ ਕਰਨ ਵਾਲੇ ਨਿਹੰਗ ਸਿੰਘ ਨੂੰ ਪੁਲਿਸ ਨੇ ਕੀਤਾ ਕਾਬੂ ਮਰਿਤਕ ਨੌਜਵਾਨ ਨਿਹੰਗ ਸਿੰਘ ਨੂੰ ਕੱਡਾਸੀ ਗਾਲਾਂ ਜਿਸ ਕਰਕੇ ਨਿਹੰਗ ਸਿੰਘ ਨੇ ਕਰ ਦਿੱਤਾ ਨੌਜਵਾਨ ਦਾ ਕਤਲ ਪੁਲਿਸ ਜਿਹੜਾ ਇੰসিডেন্ট ਹੋਇਆ ਸੀ ਕਤਲ ਦਾ ਜਿਹੜੇ ਬਾਰੇ ਇਹ ਕੱਲ 29 8 ਨੂੰ ਇੱਕ ਇਨਫੋਰਮੇਸ਼ਨ ਸੀ ਸਵੇਰੇ ਕਿ ਇੱਕ ਮਲਕੀਤ ਸਿੰਘ ਨਾਂ ਦਾ ਨੌਜਵਾਨ ਸੀ ਥੋੜਾ ਹਾਈਟ ਕੱਟ ਦਾ ਉਹਦਾ ਮਰਡਰ ਹੋਇਆ ਸੀਗਾ ਉੱਥੇ ਉਥੇ ਮੌਕੇ ਤੇ ਗਏ ਸੀ ਮੈਂ ਅਸਚੂ ਸੁਨੀਤ ਆਪਣੀ ਪਾਰਟੀ ਤੇ ਮੌਕੇ ਤੇ ਗਏ ਨਾ ਉਥੇ ਜਾ ਕੇ ਜੋ ਵੇਰਬਾਊਟਸ ਪਤਾ ਲੱਗੇ ਉਹਦੇ ਲਾਗੇ ਪਿਛੇ ਹੀ ਪਿਛਵਾੜੇ ਬੰਨੇ ਇੱਕ ਨਿਹੰਗ ਸਿੰਘ ਮੁੰਡੇ ਬੈਠਦਾ ਉਸ ਦਾ ਆਪਣਾ ਰੈਜ਼ਿਡੈਂਸ ਹੈ ਸੁਖਦੀਪ ਸਿੰਘ ਉਹ ਤਹਿਕੀਕਾਤ ਤੋਂ ਪਤਾ ਲੱਗਾ ਕਿ ਉਹਦਾ ਉਹਨੇ ਮਰਡਰ ਕੀਤਾ ਪਰ ਉਹ ਤੋਂ ਫਰਾਰ ਹੋ ਗਿਆ ਸੀਗਾ ਪਰ ਅਸੀਂ ਆਪਣੇ ਟੈਕਨੀਕਲ ਤੇ ਸਾਇੰਟਿਫਿਕ ਤਰੀਕੇ ਨਾਲ ਜ਼ਿਆਦਾ ਟੈਕਨੀਕਲ ਦੀ ਮਦਦ ਲੈ ਕੇ ਵਿਦਿਨ 12 ਆਵਰਸ ਉਹਨੂੰ ਅਹੀਂ ਅਰੈਸਟ ਕਰ ਲਿਆ ਅਰੈਸਟ ਕਿੱਥੋਂ ਕੀਤਾ ਉਸੇ ਲਾਕੇ ਚ ਕੀਤਾ ਉਹਨੂੰ ਸਰ ਇਹ ਮਾਮਲਾ ਕਿਸੇ ਵੱਲੇ ਮਟਕ ਕਿਉਂ ਕੀਤਾ ਜਦੋਂ ਜੇ ਮਨਸ਼ਾ ਜੀ ਜਿਹੜਾ ਮਲਕੀਤ ਸਿੰਘ ਦੇ ਜਿਹੜੀ ਡੈਥ ਹੋਈ ਆ ਉਹ ਥੋੜਾ ਜਿਹਾ ਨਿਹਾਨ ਸਿੰਘ ਨੇ ਆਪਣੀ ਕਸ਼ੀਚੇ ਚ ਮੋੜਲੀ ਕਸ਼ੀਚੇ ਚ ਦੱਸਿਆ ਕਿ ਮੈਨੂੰ ਗਾਲਾਂ-ਗਾਲਾਂ ਕੱਢਦਾ ਹੁੰਦਾ ਸੀਗਾ ਸਰ ਇਹ ਜਿਹੜਾ ਬੰਦਾ ਉੰਮਈ ਉਹਦੀ ਮਲਕੀਤ ਸਿੰਘ ਦੀ ਥੋੜੀ ਹਾਈਟ ਘੱਟ ਸੀਗੀ ਪੌਣਾ ਟਾਈਪ ਸੀਗਾ ਇਹਨੇ ਕਿਤੇ ਉਹਨੂੰ ਕੁਛ ਛੇੜਦਾ ਸੀਗਾ ਉਹ ਇਹਨੂੰ ਗਾਲਾਂ-ਗਾਲਾਂ ਉਹਦੇ ਰੱਕ ਕਰਕੇ ਇਹਨਾਂ ਦਾ ਅੱਗੇ ਵੀ ਦੋ-ਤਿੰਨ ਵਾਰੀ ਝਗੜਾ ਹੋਇਆ ਸੀਗਾ ਪਰ ਮਾਰਨ ਲੱਗੇ ਕੋਈ ਧਿਆਨ ਦੇ ਨਹੀਂ ਵੱਤੋ ਕਿੰਨੀ ਉੰਮਈ ਨਹੀਂ ਕਿਸੇ ਨੂੰ ਮੁੱਕੀ ਜੀ ਕੋਈ ਸਰ ਸਰਟੀਫਿਕੇਟ ਵਗੈਰਾ ਲੱਗੀ ਨੂੰ ਬਾਕੀ ਮੈਡੀਕਲ ਰਿਪੋਰਟ ਆਏਗੀ ਜਿਆਦਾ ਉਸ ਤੋਂ ਪਤਾ ਲੱਗੇ ਸਰ ਅੱਜ ਕੁਝ ਦਿਨ ਤੋਂ ਵੇਖਣ ਤੇ ਆ ਗਏ ਆ ਹੰਮ ਸਿੰਘਾਂ ਦੇ ਜਿਆਦਾ ਗੁੰਡਾਗਰਦੀ ਦੇਖਣ ਨੂੰ ਮਿਲਦੀ ਹੈ ਕੋਈ ਕਿਤੇ ਨਾ ਕਿਤੇ ਐਰਰਜੈਂਸੀ ਇਨਸੀਡੈਂਟ ਨਜ਼ਰ ਆ ਰਿਹਾ ਜਿਸ ਤਰ੍ਹਾਂ ਕਿ ਕੋਈ ਦੁਕਾਨਦਾਰਾਂ ਨੂੰ ਥ੍ਰੈਟ ਕਰਦੇ ਹੋਏ ਨਜ਼ਰ ਆ ਰਹੇ ਹੈ ਆਪਣੇ ਡਿਸਟ੍ਰਿਕਟ ਚ ਤੇ ਪਹਿਲਾ ਹੀ ਹੈ ਸਰ ਕਿੱਥੋਂ ਤੱਕ ਜਾਇਜ਼ ਹੈ ਵੀ ਇਸ ਤਰ੍ਹਾਂ ਗਾਲੀ ਘੋਲਦੇ ਦਰਾਂ ਵਿੱਚ ਬੰਦੇ ਦਾ ਕਤਲ ਕਰ ਦੇਣਾ ਕਿੰਨਾ ਕੋਈ ਵਾਜਿਬ ਸਮਝਦਾ ਹੋਊਗਾ ਪਤਾ ਨਹੀਂ ਉਹਦੀ ਸੋਚ ਦੇ ਉੱਤੇ ਕੀ ਡਿਪੈਂਡ ਹੈ ਉਹਦੇ ਆਪਣੇ ਦਿਮਾਗ ਦੇ ਵਿੱਚ ਕੀ ਸੀਗਾ ਬਿਲਕੁਲ ਬਿਲਕੁਲ ਠੀਕ ਤੁਹਾਨੂੰ ਅਪਸ਼ਟ ਨਹੀਂ ਹੋਣੀ ਮੈਨੂੰ ਨਹੀਂ ਬਿਲਕੁਲ ਠੀਕ ਤੇ ਫਿਰ ਇਸ ਤਰ੍ਹਾਂ ਦੀ ਜਿਹੜੀ ਵਾਰਦਾਤ ਤੇ ਟੀਏ ਦੇ ਤੇ ਕਨੈਕਸ਼ਨ ਕੀ ਇਹ ਪਰਚਾ ਮਾਮਲਾ ਦਰਜ ਕੀਤਾ ਗਿਆ ਤੁਹਾਡੇ ਇਹ ਅਸੀਂ ਆਪਣਾ ਕਾਲੀ ਮਾਰਡਰ ਦਾ ਪਰਚਾ ਜਿਹੜਾ 103 ਬੀਐਨਐਸ ਨਵੀਂ ਜਿਹੜੀਆਂ ਸੈਕਸ਼ਨਸ ਨੇ ਉਹਨਾਂ ਦੇ ਤਹਿਤ ਮੁਕਦਮਾ ਦਰਜ ਕਰਤਾ ਹੈ ਤੇ ਵਿਦਿੰਗ 12 ਆਵਰਸ ਇਹਨੂੰ ਅਰੈਸਟ ਕਰ ਲੈ ਸਰ ਜੀ ਨੂੰ ਨਹੀਂ ਹਮਝੀ ਕੋਈ ਪਤਾ ਕਿ ਕੋਈ ਮਾਮਲਾ ਦਰਜ ਹੋ ਗਰਿਆ ਨਹੀਂ ਨਹੀਂ ਪਹਿਲਾਂ